ਦੂਜੀਆਂ ਸਰਕਾਰਾਂ ਕੁਛ ਨਾ ਕੁਛ ਸੋਚ ਲੈਂਦੀਆਂ ਸੀ, ਇਸ ਸਰਕਾਰ ਨੇ ਤਾਂ ਮਤਲਬ ਕਿਸਾਨਾਂ ਵਾਸਤੇ ਕੁਝ ਨਹੀਂ ਸੋਚਿਆ ਅਜੇ ਤੱਕ, ਸਿਰਫ ਟੀਵੀਆਂ ਦੇ ਵਿੱਚ ਬਿਆਨ ਦੇਈ।
ਅਰਵਿੰਦ ਕੇਜਰੀਵਾਲ ਤਾਂ ਦੂਜੇ ਸਟੇਟਾਂ ਦੇ ਵਿੱਚ ਚੋਣ ਵਾਅਦਿਆਂ 'ਚ ਇਹ ਵੀ ਕਹਿ ਕੇ ਕਿ ਅਸੀਂ ਪੰਜਾਹ ਹਜ਼ਾਰ ਵੀ ਦਿੱਤਾ, ਤੁਹਾਨੂੰ ਮਿਲਿਆ ਹੋਣਾ? ਸੁਲਤਾਨਪੁਰ ਲੋਧੀ ਦੇ ਪਿੰਡ ਆਲੀ ਕਲਾਂ ਦਾ ਮੇਰੇ ਨਾਲ ਇੱਕ ਨੌਜਵਾਨ ਖੜਾ ਹੈ। ਇਹਦਾ ਪਿਛਲੇ ਸਾਲਾਂ ਤੋਂ ਵੀ ਜਿਹੜਾ ਹੜ੍ਹਾਂ ਨੇ ਕਾਫੀ ਨੁਕਸਾਨ ਕੀਤਾ, ਜਿਹੜੀ ਇਹਦੀ ਪੈਲੀ ਹਾਲੇ ਤੱਕ ਵੀ ਕਹਿੰਦੇ ਬੀਜਣ ਯੋਗ ਨਹੀਂ ਹੈਗੀ। ਬਾਕੀ ਹਾਲ ਇਹ ਆਪਦੀ ਜਵਾਨੀ ਦੱਸਣਗੇ। ਹਾਂ ਬਾਈ ਜੀ, ਹੜ੍ਹਾਂ ਨੇ ਸਭ ਤੋਂ ਪਹਿਲਾਂ ਤੁਹਾਡਾ ਕੀ ਨੁਕਸਾਨ ਕੀਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਤੇਈ ਦੇ ਹੜ੍ਹਾਂ ਨੇ ਜਿਹੜੀ ਪੰਜ ਛੇ ਕਿੱਲੇ ਜ਼ਮੀਨ ਆ, ਸਾਰੀ ਟੋਆ ਪਿਆ ਸੀ। ਹਾਂਜੀ, ਅਤੇ ਉਦੋਂ ਦਾ ਨਾ ਕਿਸੇ ਦੀ ਮਦਦ, ਨਾ ਕੁਛ ਵੀ ਇਹੋ ਜਿਹਾ ਨਹੀਂ ਹੈਗਾ। ਅਤੇ ਆਹ ਵੀਰ ਆਏ ਆ, ਚਲੋ ਇਹਨਾਂ ਦਾ ਬਹੁਤ ਧੰਨਵਾਦ। ਅੱਜ ਨਾ ਵੀ ਚੋਂ ਵੀ ਘੱਟੋ ਘੱਟ ਚਾਲੀ ਪੰਜਾਹ ਜਣਿਆਂ ਦੀ ਮਦਦ ਕੀਤੀ ਆ, ਨਾ ਕਿਸੇ ਸਰਕਾਰ ਵੱਲੋਂ ਸਾਨੂੰ ਹੋਇਆ। ਤੇਈ ਦਾ ਅਤੇ ਪੱਚੀ ਦਾ ਵੀ ਬਹੁਤ ਨੁਕਸਾਨ ਹੋਇਆ। ਉਦੋਂ ਦਾ ਇੱਦਾਂ ਹੀ ਆ, ਟੋਆ ਹੀ ਪਿਆ ਸੱਤਾਂ ਅੱਠਾਂ ਕਿੱਲਿਆਂ 'ਚ, ਸਾਰੇ ਪੈਲੀ 'ਚ ਇੱਦਾਂ ਨੁਕਸਾਨ ਜ਼ਿਆਦਾ ਹੋਇਆ। ਬਹੁਤ ਤੁਹਾਡਾ ਧੰਨਵਾਦ ਆ, ਤੁਸੀਂ ਆਏ ਪਹਿਲੀ ਵਾਰ ਵੀਡੀਓ ਬਣਾਉਣ ਅਤੇ ਇਹਨਾਂ ਜੇ ਕੋਈ ਸਹਾਇਤਾ ਕਰ ਸਕਦਾ, ਬਹੁਤ ਧੰਨਵਾਦ ਆ। ਹਾਂਜੀ।
ਅੱਛਾ, ਦੋ ਹਜ਼ਾਰ ਤੇਈ ਤੋਂ ਹਾਲੇ ਤੱਕ ਪੈਲੀ ਬੀਜਣ ਯੋਗ ਨਹੀਂ,
ਨਹੀਂ ਜੀ, ਨਹੀਂ, ਉੱਦਾਂ ਟੋਆ ਹੀ।
ਇਹਨਾਂ ਦੇ ਖਾਣ ਜੋਗੀ ਕਣਕ ਕਿੱਲੇ ਵੀ ਨਹੀਂ ਰਹਿ ਗਈ ਜੀ।
ਤੇ ਫਿਰ ਗੁਜ਼ਾਰਾ ਬਾਈ ਜੀ ਕਿਵੇਂ ਹੁੰਦਾ?
ਹਾਂਜੀ, ਕਣਕ ਗੁਜ਼ਾਰਾ ਇੱਦਾਂ ਦੁੱਧ ਦੱਧ ਪਾ ਕੇ। ਹਾਂਜੀ, ਦੁੱਧ ਦੱਧ ਪਾ ਕੇ ਚਲੋ ਹੋ ਜਾਂਦਾ।
ਨਹੀਂ, ਪੰਜਾਬ ਸਰਕਾਰ ਤਾਂ ਕਹਿੰਦੀ ਅਸੀਂ ਹੜ੍ਹਾਂ ਦੇ ਹੜ੍ਹ ਪੀੜਤ ਏਰੀਏ ਦੇ ਵਿੱਚ ਵੀਹ ਹਜ਼ਾਰ ਕਿੱਲਾ ਵੀ ਦਿੱਤਾ ਹੈ, ਤੇ ਅਰਵਿੰਦ ਕੇਜਰੀਵਾਲ ਤਾਂ ਦੂਜੇ ਸਟੇਟਾਂ ਦੇ ਵਿੱਚ ਚੋਣ ਵਾਅਦਿਆਂ 'ਚ ਇਹ ਵੀ ਕਹਿ ਕੇ ਕਿ ਅਸੀਂ ਪੰਜਾਹ ਹਜ਼ਾਰ ਵੀ ਦਿੱਤਾ, ਤੁਹਾਨੂੰ ਮਿਲਿਆ ਹੋਣਾ?
ਨਹੀਂ ਜੀ, ਨਹੀਂ। ਨਹੀਂ ਜੀ, ਕੋਈ ਨਹੀਂ ਜੀ, ਅੱਜ ਤੱਕ ਕੋਈ ਨਹੀਂ। ਆ ਵੀਰ ਆਏ ਆ, ਚਲੋ ਇਹਨਾਂ ਅੱਗੇ ਅੱਗੇ ਵੀ ਚੱਲ ਜਿਹੜਾ ਆ ਜਾਂਦਾ ਹੈ ਉਹ ਦੇ ਜਾਂਦਾ ਇਹਨਾਂ।
ਉਹ ਜਿਹੜੀ ਤੁਹਾਨੂੰ ਜ਼ਮੀਨ ਦਾ ਮੁਆਵਜ਼ਾ ਨਹੀਂ ਮਿਲਿਆ, ਉਹ ਕੱਚੀ ਪੈਲੀ ਤਾਂ ਨਹੀਂ ਕਿਤੇ ਤਾਂ ਕਰਕੇ ਨਹੀਂ ਮਿਲਿਆ?
ਨਹੀਂ ਨਹੀਂ ਜੀ, ਆਪਦੀ ਪੈਲੀ ਸਾਰੇ ਆਪਦੀ ਹੈ। ਜੇ ਕੋਈ ਆਂਦਾ ਦਰਿਆ ਦੀ, ਪਰ ਨਹੀਂ, ਦਰਿਆ ਦੀ ਨਹੀਂ, ਮਾਲਕੀਆਂ ਪੈਲੀਆਂ ਆਪਦੀ।
ਸਰਵੇ ਹੋਇਆ ਤੁਹਾਡਾ?
ਹਾਂਜੀ, ਉਹ ਨਹੀਂ ਕੋਈ ਐਡੀ ਗੱਲ ਨਹੀਂ ਵੀ ਇੱਦਾਂ ਕੋਈ ਆਇਆ ਵਾ, ਚਲੋ ਵੇਖ ਕੇ ਮੁੜ ਜਾਂਦੇ ਰਹੇ। ਜਿਹੜੀ ਗੱਲ ਨਾ ਤੇਈ ਦਾ ਕੋਈ ਆਇਆ ਅਤੇ ਨਾ ਪੱਚੀ ਜੈਗਤੀ ਕੋਈ ਵੀ ਨਹੀਂ ਆਇਆ ਸਹਾਇਤਾ ਦਾ।
ਤੁਹਾਨੂੰ ਤੁਹਾਡੇ ਦਿਮਾਗ ਮੁਤਾਬਕ ਕੀ ਲੱਗਦਾ ਕਿ ਹੜ੍ਹਾਂ ਦੀ ਸਥਿਤੀ 'ਚੋਂ ਨਾ ਦਰਿਆਵਾਂ ਦੇ ਜਿਵੇਂ ਬੰਨ ਦਰਿਆ ਉਛਲਦੇ ਜਾਂ ਬੰਨ ਟੁੱਟਦੇ, ਬਚਿਆ ਕਿਵੇਂ ਜਾਵੇ?
ਬਚਿਆ ਤਾਂ ਇੱਦਾਂ ਹੀ ਆ ਜੀ, ਬੰਨ ਬੁੰਨ ਲਾ ਕੇ ਬਚਿਆ ਜਾਂਦਾ ਜੀ ਜਿੰਨਾ ਸਾਰੇ ਚਲੋ ਪਿੰਡਾਂ ਪੁੰਡਾਂ ਨੇ।
ਦਰਿਆਵਾਂ ਦੀ ਖਲਾਈ ਹੋਵੇ ਫਿਰ ਬਚ ਸਕਦਾ ਜੀ।
ਖਲਾਈ ਜ਼ਿਆਦਾ ਹੁੰਦੀ ਜਿਹੜੀ ਗੱਲ, ਖਲਾਈ ਦਾ ਜ਼ਿਆਦਾ ਪੈਣਾ।
ਦਰਿਆਵਾਂ ਦੀ ਖਲਾਈ ਕੀਤੀ ਜਾਵੇ ਤੇ ਫਿਰ
ਬੰਨਾਂ ਦੀ ਮਜ਼ਬੂਤੀ ਤੁਸੀਂ ਆਪ ਕਰਦੇ ਹੋ ਕਿ ਸਰਕਾਰ ਵੀ ਕਰਦੀ ਹੈ?
ਨਹੀਂ, ਸਰਕਾਰ ਤੇ ਚਲੋ ਘੱਟ ਵੱਧ ਹੀ, ਆਪ ਹੀ ਜਿਹੜੀ ਸ- ਸੰਗਤਾਂ ਜਿਹੜੀ ਆਪਾਂ ਕਰੀ ਦੀ ਹੈ ਨਾਲ ਰਲ ਕੇ ਸਾਰੇ ਇੱਦਾਂ। ਚਲੋ ਕੋਈ ਬਾਬਾ ਸੀਚੇਵਾਲ ਵਾਲਾ ਐਤਕੀ ਉਹਨਾਂ ਚਲੋ ਨਾਲ ਲੱਗ ਕੇ ਬਹੁਤ ਸੇਵਾ ਕੀਤੀ ਹੈ। ਪਿਛਲੇ ਵਾਰ ਰਾਣੇ ਉਹਨਾਂ ਨੇ ਸੇਵਾ ਕੀਤੀ, ਬਾਬੇ ਸੁੱਖਾ ਸਿੰਘ ਉਹਨਾਂ ਨੇ ਸੇਵਾ ਕੀਤੀ ਹੈ ਜੀ। ਇਹਨਾਂ ਦਾ ਬਹੁਤ ਧੰਨਵਾਦ।
ਤੇ ਪੰਜਾਬ ਸਰਕਾਰ ਦਾ ਨਾਂ ਨਹੀਂ ਆਇਆ ਕਿਤੇ?
ਨਹੀਂ ਹੈ ਜੀ, ਕੋਈ ਨਹੀਂ ਜ਼ਿਆਦਾ।
ਹਾਂਜੀ, ਤੁਸੀਂ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਬਾਰੇ ਕੀ ਕਹਿਣਾ ਚਾਹੋਗੇ ਹੜ੍ਹ ਪੀੜਤਾਂ ਲਈ?
ਅਸੀਂ ਤਾਂ ਬਹੁਤ ਕਿੰਨ ਵੀ ਮੰਦਭਾਗੀ ਇਹਨਾਂ ਦੀ ਕਾਰਗੁਜ਼ਾਰੀ ਬਹੁਤ, ਮਤਲਬ ਇਹਨਾਂ ਕੁਛ ਵੀ ਨਹੀਂ ਸੋਚਿਆ। ਅਜੇ ਫਿਰ ਵੀ ਦੂਜੀਆਂ ਸਰਕਾਰਾਂ ਕੁਛ ਨਾ ਕੁਛ ਸੋਚ ਲੈਂਦੀਆਂ ਸੀ, ਇਸ ਸਰਕਾਰ ਨੇ ਤਾਂ ਮਤਲਬ ਕਿਸਾਨਾਂ ਵਾਸਤੇ ਕੁਝ ਨਹੀਂ ਸੋਚਿਆ ਅਜੇ ਤੱਕ। ਸਿਰਫ ਟੀਵੀਆਂ ਦੇ ਵਿੱਚ ਬਿਆਨ ਦੇਈ ਜਾਂਦੇ ਆ ਵੀ ਮੁਆਵਜ਼ੇ ਮਿਲ ਗਏ ਆ, ਅਜੇ ਤੱਕ ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਤੇ ਸਿਰਫ ਜੋ ਸੰਪਰਦਾਵਾਂ ਕਰ ਰਹੀਆਂ ਵਾ ਤੇ ਜਾਂ ਸੰਯੋਗ ਜਿਵੇਂ ਸੰਗਤਾਂ ਪਿੰਡਾਂ ਦੀਆਂ ਇਲਾਕੇ ਦੀਆਂ ਕਰ ਰਹੀਆਂ, ਬਾਕੀ ਸਰਕਾਰ ਕੁਛ ਨਹੀਂ ਕਰ ਰਹੀ।